ਕਿੱਥੇ ਹੈਲਮਟ ਤੁਹਾਡਾ ਮੈਡਮ?
ਅਸੀਂ ਤੁਹਾਡੇ ਵਾਂਗੂ ਮੂੰਹ ਸਿਰ ਰੰਗ ਕੇ ਨਹੀਂ ਨਾ ਜਾਂਦੇ ਪਏ।
ਰੰਗ ਯਾਰ ਇਹਦਾ ਮਤਲਬ ਅਰੇ ਅੱਜ ਇੱਕ ਫੈਸਟੀਵਲ ਆ, ਹੋਲੀ ਵਾਲਾ ਫੈਸਟੀਵਲ, ਮੇਰੇ ਮੂੰਹ ਤੇ ਰੰਗ ਲੱਗਾ, ਇਹਨਾਂ ਦੇ ਨਹੀਂ ਲੱਗਾ, ਇਹਦੇ ਮਤਲਬ ਇਹਨਾਂ ਕੋਲ ਹੈਲਮਟ ਨਹੀਂ ਹੋਣਾ ਚਾਹੀਦਾ।
ਅਸੀਂ ਰੰਗ ਕੇ ਨਹੀਂ ਨਾ ਜਾਂਦੇ ਪਏ।
ਕਿੱਥੇ ਹੈਲਮਟ ਤੁਹਾਡਾ ਮੈਡਮ?
ਮੇਰਾ ਮੇਰੇ ਘਰ ਪਿਆ।
ਕਿੱਥੇ ਘਰ? ਸਾਡਾ ਵੀ ਘਰ ਪਿਆ, ਸਾਡਾ ਚਲਾਨ ਹੋ ਗਿਆ, ਤੁਹਾਡਾ ਕਿਉਂ ਨਹੀਂ ਹੋਇਆ?
ਨਹੀਂ ਹੋਇਆ, ਨਹੀਂ ਕਰਨਗੇ ਉਹ ਬਸ।
ਮੈਡਮ ਹੋ ਗਿਆ।
ਬੈਸੋ ਨਾ।
ਮੇਰੀ ਮੇਰੀ ਆਰਸੀ ਰੱਖ ਲਈ ਉਹਨਾਂ ਨੇ।
ਬੈਸੋ ਨਾ।
ਤੁਹਾਡਾ ਹੈਲਮਟ ਕਿੱਥੇ ਆ ਭਾਜੀ ਤੁਹਾਡੇ ਕਿੱਥੇ ਆ
ਮੈਂ ਯਾਰ ਹੁਣ ਕਿਹਨੂੰ ਫੋਨ ਕਰਾਂ
ਦੀ ਹੈ ਨਾ ਡੀਡੀ ਤੇ ਸ਼ੋਰ ਕਰਿਓ। ਮੈਡਮ ਵੱਲ ਵੀ ਕੈਮਰਾ ਮਾਰ ਦੋ ਮਾੜਾ ਜਿਹਾ ਭਾਜੀ।
ਮੈਡਮ ਵੱਲ ਵੱਜਾ ਦੇ।
ਇੱਧਰ ਹੈਲਮਟ ਕਿੱਥੇ ਮੈਡਮ ਤੁਹਾਡਾ ਆ ਮੈਡਮ ਆਪਣਾ ਵੀ ਇਹੀ ਕੰਮ ਆ।
ਮੈਂ ਰੋਜ਼ ਕੈਮਰੇ ਸਾਹਮਣੇ ਹੀ ਰਹਿੰਦੀ ਹਾਂ। ਮੈਂ ਰੋਜ਼ ਕੈਮਰੇ ਸਾਹਮਣੇ ਹੀ ਰਹਿੰਦੀ।
ਸ਼ੁਕਰ ਕਰੋ ਸੇਮ ਐਸਿਡ ਨਹੀਂ ਹੈਗੇ, ਜੇ ਹੁਣ ਤੇ ਨਾ ਖਤਮ ਹੋ ਜਾਣੀ ਸੀ ਸਮਾਈਲ ਜਿਹੜੀ ਹੈਗੀ ਨਾ ਤੁਹਾਡੀ। ਹੈਲਮਟ ਕਿੱਥੇ ਆ? ਨਾ ਤੁਹਾਡੀ ਡਿੱਕੀ 'ਚ ਲੱਗ ਰਿਹਾ, ਨਾ ਤੁਹਾਡੇ ਉੱਥੇ ਲੱਗ ਰਿਹਾ।
ਨਹੀਂ ਹੈਗਾ ਦੱਸੋ ਦੱਸੋ।
ਨਾ ਕੋਈ ਗੱਲ ਕਰ ਰਿਹਾ। ਹੈਲਮਟ ਤੁਸੀਂ ਅ, ਉਹਨਾਂ ਨਾਲ ਰਲੇ ਹੋਏ ਹੋ।
ਏਦਾਂ ਕਰੋ, ਜਿੰਨੇ ਉਹ ਵੀ ਹੈਲਮਟ ਤੋਂ ਬਿਨਾਂ ਸਭ ਦੇ ਚਲਾਨ ਕਟਵਾਓ, ਫਿਰ ਮੈਂ ਆਪਣਾ ਵੀ ਕਟਾਵਾਂ।
ਮੇਰਾ ਕਿਉਂ ਹੋਇਆ?
ਕਟਵਾਓ ਕਟਵਾਓ, ਮੈਨੂੰ ਪੁੱਛਦੇ ਪਏ, ਉਹਨਾਂ ਨੂੰ ਪੁੱਛੋ।
ਯਾਰ ਤੁਸੀਂ ਤੁਸੀਂ ਮੈਂ ਤੁਹਾਡੇ ਨਾਲ ਬਹਿਸ ਨਹੀਂ ਰਿਹਾ, ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਮੇਰੇ ਨਾਲ ਇੰਟਰਵਿਊ ਲਿਆ, ਤੁਸੀਂ ਨਾਲ ਮੇਰੇ ਨਾਲ ਗੱਲ ਕਰ ਰਹੇ ਹੋ।
ਮੇਰੇ ਨਾਲ ਕਿਉਂ ਬੈਠਦੇ ਪਏ ਹੋ ਬਸ ਕਰੋ ਬੇਮਤਲਬ ਨੂੰ ਬੋਲੀ ਜਾ ਰਹੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਫਾਲਤੂ ਦੇ ਵਿੱਚ।
ਮੈਂ ਤੁਹਾਡੇ ਨਾਲ ਫਾਲਤੂ ਨਾਲ ਗੱਲ ਕਰ ਰਹੇ ਹੋ।
ਕਰ ਰਹੀ, ਤੁਹਾਨੂੰ ਬੁਲਾਇਆ ਮੇਰੇ ਕੋਲ ਕੌਣ ਆ ਰਿਹਾ?
ਕਰ ਰਹੇ ਹੋ। ਤੁਸੀਂ ਮੈਡਮ ਤੁਸੀਂ ਕਰ ਰਹੇ ਹੋ।
ਸਰ ਇਹਨਾਂ ਨੂੰ ਲੈ ਕੇ ਜਾਓ, ਨਹੀਂ ਤਾਂ ਮੈਂ ਐਕਸ਼ਨ ਕਰਾਵਾਂਗੀ।
ਕਰਾਓ।
ਚੱਲ ਜਾ ਟਾਈਮ ਨਾਲ ਚੱਲ ਮੇਰਾ ਵੀਰ ਚੱਲ ਹੁਣ ਚੱਲ ਜਾ।
ਤਮੀਜ਼ੀ ਕਰ ਲੋ ਜਾਓ ਕਰ ਲੋ ਕਰਕੇ ਆਓ ਬੁਲਾ ਲਓ।
ਨਹੀਂ ਨਹੀਂ, ਕਮਿਸ਼ਨਰ ਨਾਲ ਗੱਲ ਕਰਾਂਗੇ ਹੁਣ ਨਹੀਂ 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 ਇਹਨਾਂ ਦੇ ਹੈਲਮਟ ਮੇਰੀ
ਬੇਫਜ਼ੂਲ ਦੇ ਵਿੱਚ।
ਵੀ ਕਰਾਂਗੇ ਹੁਣ ਕੈਮਰਾ।
ਕਿੱਥੇ ਹੈਲਮਟ ਤੁਹਾਡਾ ਮੈਡਮ?
ਅਸੀਂ ਤੁਹਾਡੇ ਵਾਂਗੂ ਮੂੰਹ ਸਿਰ ਰੰਗ ਕੇ ਨਹੀਂ ਨਾ ਜਾਂਦੇ ਪਏ।
ਰੰਗ ਯਾਰ ਇਹਦਾ ਮਤਲਬ ਅਰੇ ਅੱਜ ਇੱਕ ਫੈਸਟੀਵਲ ਆ, ਹੋਲੀ ਵਾਲਾ ਫੈਸਟੀਵਲ, ਮੇਰੇ ਮੂੰਹ ਤੇ ਰੰਗ ਲੱਗਾ, ਇਹਨਾਂ ਦੇ ਨਹੀਂ ਲੱਗਾ, ਇਹਦੇ ਮਤਲਬ ਇਹਨਾਂ ਕੋਲ ਹੈਲਮਟ ਨਹੀਂ ਹੋਣਾ ਚਾਹੀਦਾ।
ਅਸੀਂ ਰੰਗ ਕੇ ਨਹੀਂ ਨਾ ਜਾਂਦੇ ਪਏ।
ਕਿੱਥੇ ਹੈਲਮਟ ਤੁਹਾਡਾ ਮੈਡਮ?
ਮੇਰਾ ਮੇਰੇ ਘਰ ਪਿਆ।
ਕਿੱਥੇ ਘਰ? ਸਾਡਾ ਵੀ ਘਰ ਪਿਆ, ਸਾਡਾ ਚਲਾਨ ਹੋ ਗਿਆ, ਤੁਹਾਡਾ ਕਿਉਂ ਨਹੀਂ ਹੋਇਆ?
ਨਹੀਂ ਹੋਇਆ, ਨਹੀਂ ਕਰਨਗੇ ਉਹ ਬਸ।
ਮੈਡਮ ਹੋ ਗਿਆ।
ਬੈਸੋ ਨਾ।
ਮੇਰੀ ਮੇਰੀ ਆਰਸੀ ਰੱਖ ਲਈ ਉਹਨਾਂ ਨੇ।
ਬੈਸੋ ਨਾ।
ਤੁਹਾਡਾ ਹੈਲਮਟ ਕਿੱਥੇ ਆ ਭਾਜੀ ਤੁਹਾਡੇ ਕਿੱਥੇ ਆ
ਮੈਂ ਯਾਰ ਹੁਣ ਕਿਹਨੂੰ ਫੋਨ ਕਰਾਂ
ਦੀ ਹੈ ਨਾ ਡੀਡੀ ਤੇ ਸ਼ੋਰ ਕਰਿਓ। ਮੈਡਮ ਵੱਲ ਵੀ ਕੈਮਰਾ ਮਾਰ ਦੋ ਮਾੜਾ ਜਿਹਾ ਭਾਜੀ।
ਮੈਡਮ ਵੱਲ ਵੱਜਾ ਦੇ।
ਇੱਧਰ ਹੈਲਮਟ ਕਿੱਥੇ ਮੈਡਮ ਤੁਹਾਡਾ ਆ ਮੈਡਮ ਆਪਣਾ ਵੀ ਇਹੀ ਕੰਮ ਆ।
ਮੈਂ ਰੋਜ਼ ਕੈਮਰੇ ਸਾਹਮਣੇ ਹੀ ਰਹਿੰਦੀ ਹਾਂ। ਮੈਂ ਰੋਜ਼ ਕੈਮਰੇ ਸਾਹਮਣੇ ਹੀ ਰਹਿੰਦੀ।
ਸ਼ੁਕਰ ਕਰੋ ਸੇਮ ਐਸਿਡ ਨਹੀਂ ਹੈਗੇ, ਜੇ ਹੁਣ ਤੇ ਨਾ ਖਤਮ ਹੋ ਜਾਣੀ ਸੀ ਸਮਾਈਲ ਜਿਹੜੀ ਹੈਗੀ ਨਾ ਤੁਹਾਡੀ। ਹੈਲਮਟ ਕਿੱਥੇ ਆ? ਨਾ ਤੁਹਾਡੀ ਡਿੱਕੀ 'ਚ ਲੱਗ ਰਿਹਾ, ਨਾ ਤੁਹਾਡੇ ਉੱਥੇ ਲੱਗ ਰਿਹਾ।
ਨਹੀਂ ਹੈਗਾ ਦੱਸੋ ਦੱਸੋ।
ਨਾ ਕੋਈ ਗੱਲ ਕਰ ਰਿਹਾ। ਹੈਲਮਟ ਤੁਸੀਂ ਅ, ਉਹਨਾਂ ਨਾਲ ਰਲੇ ਹੋਏ ਹੋ।
ਏਦਾਂ ਕਰੋ, ਜਿੰਨੇ ਉਹ ਵੀ ਹੈਲਮਟ ਤੋਂ ਬਿਨਾਂ ਸਭ ਦੇ ਚਲਾਨ ਕਟਵਾਓ, ਫਿਰ ਮੈਂ ਆਪਣਾ ਵੀ ਕਟਾਵਾਂ।
ਮੇਰਾ ਕਿਉਂ ਹੋਇਆ?
ਕਟਵਾਓ ਕਟਵਾਓ, ਮੈਨੂੰ ਪੁੱਛਦੇ ਪਏ, ਉਹਨਾਂ ਨੂੰ ਪੁੱਛੋ।
ਯਾਰ ਤੁਸੀਂ ਤੁਸੀਂ ਮੈਂ ਤੁਹਾਡੇ ਨਾਲ ਬਹਿਸ ਨਹੀਂ ਰਿਹਾ, ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਮੇਰੇ ਨਾਲ ਇੰਟਰਵਿਊ ਲਿਆ, ਤੁਸੀਂ ਨਾਲ ਮੇਰੇ ਨਾਲ ਗੱਲ ਕਰ ਰਹੇ ਹੋ।
ਮੇਰੇ ਨਾਲ ਕਿਉਂ ਬੈਠਦੇ ਪਏ ਹੋ ਬਸ ਕਰੋ ਬੇਮਤਲਬ ਨੂੰ ਬੋਲੀ ਜਾ ਰਹੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਫਾਲਤੂ ਦੇ ਵਿੱਚ।
ਮੈਂ ਤੁਹਾਡੇ ਨਾਲ ਫਾਲਤੂ ਨਾਲ ਗੱਲ ਕਰ ਰਹੇ ਹੋ।
ਕਰ ਰਹੀ, ਤੁਹਾਨੂੰ ਬੁਲਾਇਆ ਮੇਰੇ ਕੋਲ ਕੌਣ ਆ ਰਿਹਾ?
ਕਰ ਰਹੇ ਹੋ। ਤੁਸੀਂ ਮੈਡਮ ਤੁਸੀਂ ਕਰ ਰਹੇ ਹੋ।
ਸਰ ਇਹਨਾਂ ਨੂੰ ਲੈ ਕੇ ਜਾਓ, ਨਹੀਂ ਤਾਂ ਮੈਂ ਐਕਸ਼ਨ ਕਰਾਵਾਂਗੀ।
ਕਰਾਓ।
ਚੱਲ ਜਾ ਟਾਈਮ ਨਾਲ ਚੱਲ ਮੇਰਾ ਵੀਰ।
ਚੱਲ ਹੁਣ ਚੱਲ ਜਾ।
ਨਹੀਂ ਨਹੀਂ ਕਮਿਸ਼ਨਰ ਨਾਲ ਹੀ ਗੱਲ ਕਰਾਂਗੇ ਹੁਣ
ਤਮੀਜ਼ੀ ਕਰ ਲੋ ਜਾਓ ਕਰ ਲੋ
ਤੂੰ ਕਾਹਦੇ ਹੱਥ ਤੇ ਲੇਡੀ ਨਾਲ ਵੇਂਸਨ ਦਿਆਂ
ਨਹੀਂ ਨਹੀਂ ਇਹਨਾਂ ਦੇ ਹੈਲਮਟ
ਕਰਕੇ ਆਓ ਬੁਲਾ ਲੋ
ਜਾਏਗਾ ਤੂੰ ਜਾਣਾ ਹਵਾਲਾ ਚ।
ਬੇਫਜ਼ੂਲ ਦੇ ਵਿੱਚ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV ਪਲੇਟਫਾਰਮ ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ Live Punjabi TV.